ਭਾਰਤੀ ਫੌਜ ਵੱਲੋਂ ਭੋਗਪੁਰ ਦੇ ਪਿੰਡ ਢੱਲੀ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਖੇਡ ਸਟੇਡੀਅਮ ਵਿਖੇ ਯੂਥ ਵਾਲੀਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਸ ਦਾ ਆਯੋਜਨ ਵਜਰਾ ਕੋਰ ਦੀ ਦੇਖ-ਰੇਖ ਹੇਠ ਇਸ ਮਹੀਨੇ ਦੀ 18 ਤਰੀਕ ਤੋਂ 20 ਤਰੀਕ ਤੱਕ ਕਰਵਾਇਆ ਜਾ ਰਿਹਾ ਹੈ। ਇਸ ਟੂਰਨਾਮੈਂਟ ਦਾ ਮੰਤਵ ਖੇਡਾਂ ਵਿੱਚ ਨੌਜਵਾਨਾਂ ਦੀ ਸਕਾਰਾਤਮਕ ਸ਼ਮੂਲੀਅਤ ਤੇ ਨਸ਼ਿਆਂ ਦੇ ਖਤਰੇ ਬਾਰੇ ਜਾਗਰੂਕਤਾ ਵਧਾਉਣਾ ਹੈ। ਇਸ ਵਾਲੀਬਾਲ ਟੂਰਨਾਮੈਂਟ ਵਿੱਚ 16 ਤੋਂ 20 ਸਾਲ ਦੀ ਉਮਰ ਦੇ ਭਾਗੀਦਾਰਾਂ ਸਣੇ 8 ਪਿੰਡਾਂ ਦੀਆਂ ਟੀਮਾਂ ਸ਼ਾਮਿਲ ਹੋ ਰਹੀਆਂ ਨੇ। ਅੱਜ ਹੋਏ ਮੁਕਾਬਲਿਆਂ ਵਿੱਚ ਪਹਿਲਾ ਮੈਚ ਘੋੜਵਾਹੀ ਤੇ ਢੱਲੀ ਵਿਚਾਲੇ ਹੋਇਆ, ਜਿਸ ਵਿੱਚ ਘੋੜਾਵਾਹੀ ਦੀ ਟੀਮ ਨੇ 20-25, 25-22 ਤੇ 25-19 ਨਾਲ ਜਿੱਤ ਹਾਸਲ ਕੀਤੀ। ਦੂਜਾ ਮੈਚ ਲੋਹਾਰਾਂ ਚੜ੍ਹਕੇ ਤੇ ਪਚਰੰਗਾ ਵਿਚਾਲੇ ਖੇਡਿਆ ਗਿਆ, ਜਿਸ ਵਿੱਚ ਪਚਰੰਗਾ ਦੀ ਟੀਮ ਨੇ ਲੋਹਾਰਾਂ ਨੂੰ 25-20, 25-23 ਨਾਲ ਹਰਾਇਆ। ਝੱਜਾਂ ਦੀ ਟੀਮ ਨੇ ਰਾਏਪੁਰ ਨੂੰ 25-21, 25-19 ਨਾਲ ਤੀਜੇ ਮੈਚ ਵਿੱਚ, ਜਦਕਿ ਚੌਥੇ ਮੈਚ ਵਿੱਚ ਸੂਸਾ ਦੀ ਟੀਮ ਨੇ ਜ਼ਹੂਰਾ ਨੂੰ 25-23, 22-25, 25-24 ਨਾਲ ਮਾਤ ਦਿੱਤੀ।